ਸਤਿ ਸ਼੍ਰੀ ਅਕਾਲ ਦੋਸਤੋ, ਮੈਂ randhawa paramjit ਆਪਣੇ YouTube channel randhawa paramjit ਤੇ ਤੁਹਾਡਾ ਸਭ ਦਾ ਨਿੱਘਾ ਸਵਾਗਤ ਕਰਦਾ ਹਾਂ। ਦੋਸਤੋ, ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ ਬਲਕਿ ਇੱਕ ਮੰਚ ਹੈ, ਇੱਕ ਸਟੇਜ ਹੈ ਉਹਨਾਂ ਸਾਰੇ ਕਲਾਕਾਰਾਂ ਦੇ ਵਾਸਤੇ ਜਿਹੜੇ ਭਾਵੇਂ ਪ੍ਰੋਫੈਸ਼ਨਲ ਨਹੀਂ, ਲੇਕਿਨ ਜਿਹੜੇ ਆਪਣੀ ਕਲਾ, ਆਪਣੀ ਪ੍ਰਤਿਭਾ, ਆਪਣੇ ਟੈਲੈਂਟ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੂਰ ਤੱਕ ਪਹੁੰਚਾਉਣਾ ਚਾਹੁੰਦੇ ਨੇ। ਅਸੀਂ ਹਮੇਸ਼ਾ ਉਹਨਾਂ ਦਾ ਸਵਾਗਤ ਕਰਦੇ ਆਏ ਹਾਂ ਔਰ ਸਵਾਗਤ ਕਰਦੇ ਰਵਾਂਗੇ। ਤੁਹਾਡੇ ਵਿੱਚ ਵੀ ਕੋਈ ਟੈਲੈਂਟ ਹੈ, ਤੁਹਾਡੇ ਵਿੱਚ ਵੀ ਕਲਾ ਹੈ, ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਵੀਡੀਓ ਬਣਾ ਕੇ ਅਸੀਂ ਆਪਣੇ ਚੈਨਲ ਤੇ ਅਪਲੋਡ ਕਰੀਏ, ਤਾਂ ਬਿਨਾਂ ਕਿਸੇ ਦੇਰੀ ਤੋਂ ਸਾਨੂੰ ਕੰਟੈਕਟ ਕਰੋ ਜੀ ਜਾਂ ਆਪਣੀ ਵੀਡੀਓ ਬਣਾ ਕੇ ਭੇਜੋ ਜੀ। WhatsApp ਤੇ ਭੇਜ ਦਿਓ ਜਾਂ ਕਿਸੇ ਪੈਨ ਡਰਾਈਵ 'ਚ। ਸਾਡੇ ਚੈਨਲ ਦੀ ਜਿਹੜੀ ਦੂਸਰੀ ਕੋਸ਼ਿਸ਼ ਹੈ ਦੋਸਤੋ, ਉਹ ਹੈ ਕਿ ਅਸੀਂ punjabi ਵਿਆਹਾਂ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਵੀਡੀਓਜ਼ ਅਪਲੋਡ ਕਰ ਰਹੇ ਹਾਂ, ਇਸ ਵਾਸਤੇ ਤਾਂ ਕਿ punjabi ਵਿਆਹ ਦੀਆਂ ਜਿੰਨੀਆਂ ਵੀ ਰਸਮਾਂ ਨੇ ਉਹਨਾਂ ਦੇ ਨਾਲ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ, ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਹਮੇਸ਼ਾ ਵਾਕਫ ਰਹੇ ਕਿ punjabi ਵਿਰਸੇ ਦੀ ਅਮੀਰੀ ਦਾ ਅੰਦਾਜ਼ਾ ਉਹਨਾਂ ਨੂੰ ਹਮੇਸ਼ਾ ਹੁੰਦਾ ਰਹੇ। ਦੋਸਤੋ, ਸਾਡੇ ਚੈਨਲ ਤੇ ਜਿਹੜੀਆਂ ਮੈਰਿਜ ਦੇ ਨਾਲ ਸੰਬੰਧਿਤ ਵੀਡੀਓਜ਼ ਨੇ ਉਹਨਾਂ ਨੂੰ ਲੱਭਣ ਦਾ ਇੱਕ ਬੜਾ ਹੀ ਆਸਾਨ ਤਰੀਕਾ ਹੈ ਕਿ ਤੁਸੀਂ punjabi ਵਿਆਹ ਦੀ ਰਸਮ ਦਾ ਨਾਮ ਲਿਖੋ ਔਰ ਨਾਲ ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਡੋਲੀ randhawa paramjit, ladies sangeet randhawa paramjit, ਜਾਗੋ randhawa paramjit, ਤੁਹਾਨੂੰ ਸਾਰੀ ਵੀਡੀਓ ਮਿਲ ਜਾਣਗੀਆਂ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਬੈਲ ਆਈਕਨ ਪ੍ਰੈਸ ਕਰਨੀ ਜ਼ਰੂਰੀ। ਦੋਸਤੋ, ਜੇ ਤੁਹਾਡੇ ਕੋਲ ਵੀ ਕੋਈ ਮੈਰਿਜ ਦੀ ਅੱਛੀ ਵੀਡੀਓ ਹੋਵੇ, ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਉਸ ਨੂੰ ਆਪਣੇ ਚੈਨਲ ਤੇ ਅਪਲੋਡ ਕਰੀਏ, ਤਾਂ ਜ਼ਰੂਰ ਪੁੱਜਦਾ ਕਰੋ ਜੀ। ਮੇਰੇ ਖਿਆਲ ਦੇ ਵਿੱਚ ਮੈਰਿਜ ਇੱਕ ਸੋਸ਼ਲ ਅਫੇਅਰ ਹੈ, ਕੋਈ ਝਿਜਕਣ ਵਾਲੀ ਗੱਲ ਨਹੀਂ, ਤੇ ਤੁਹਾਨੂੰ ਉਸ ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਬਹੁਤ ਹੀ ਜ਼ਿਆਦਾ ਮੁਬਾਰਕ ਖੁਸ਼ੀਆਂ ਮਿਲਣਗੀਆਂ ਔਰ ਤੁਹਾਨੂੰ ਅਹਿਸਾਸ ਸਾਰੀ ਜ਼ਿੰਦਗੀ ਹੁੰਦਾ ਰਹੇਗਾ। ਓਕੇ ਦੋਸਤੋ, thank you very much, ਰੱਬ ਰਾਖਾ, ਬਾਏ ਬਾਏ।
punjabi ਲੋਕ ਗੀਤਾਂ, punjabi ਕਾਵਿ ਰੂਪਾਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣਾਂ ਤੇ ਵੀਰਾਂ ਨੂੰ ਪਰਮਜੀਤ ਕੌਰ ਪੰਮੀ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਆਖ ਕੇ ਮਾਣ ਮਹਿਸੂਸ ਕਰਦੀ ਹੈ ਜੀ। ਗੀਤਾਂ ਰੂਪੀ ਗੁਲਦਸਤੇ ਵਿੱਚੋਂ ਇੱਕ ਹੋਰ ਗੀਤ ਲੈ ਕੇ ਆਪ ਜੀ ਦੇ ਰੂਬਰੂ ਹੋ ਰਹੀ ਹਾਂ। ਉਮੀਦ ਕਰਾਂਗੀ ਕਿ ਤੁਸੀਂ ਇਸ ਗੀਤ ਨੂੰ ਪਸੰਦ ਕਰੋਗੇ ਤੇ ਜੇਕਰ ਗੀਤ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ, ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ, ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਤੇਰੀ ਤੇਰੀ ਖਾਤਰ ਵੇ ਮੈਂ ਖੂਹਾ ਲਵਾਇਆ, ਤੇਰੀ ਤਾਂ ਖਾਤਰ ਵੇ ਮੈਂ ਖੂਹਾ ਲਵਾਇਆ।
ਪਾਣੀ ਪੀਣ ਦੇ ਬਹਾਨੇ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ, ਓ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਤੇਰੀ ਤੇਰੀ ਖਾਤਰ ਵੇ ਮੈਂ ਬਾਗ ਲਵਾਇਆ, ਤੇਰੀ ਤੇਰੀ ਖਾਤਰ ਵੇ ਮੈਂ ਬਾਗ ਲਵਾਇਆ, ਬਾਗੀ ਟਲਣ ਬਹਾਨੇ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ, ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਤੇਰੀ ਤੇਰੀ ਖਾਤਰ ਵੇ ਮੈਂ ਮਹਿਲ ਪਵਾਇਆ, ਤੇਰੀ ਤਾਂ ਖਾਤਰ ਵੇ ਮੈਂ ਮਹਿਲ ਪਵਾਇਆ, ਮਹਿਲੀਂ ਵਸਣ ਬਹਾਨੇ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ, ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਤੇਰੀ ਤੇਰੀ ਖਾਤਰ ਵੇ ਮੈਂ ਕਲੀਆਂ ਲਵਾਈਆਂ, ਤੇਰੀ ਤਾਂ ਖਾਤਰ ਵੇ ਮੈਂ ਕਲੀਆਂ ਲਵਾਈਆਂ, ਕਲੀਆਂ ਚੁਗਣ ਬਹਾਨੇ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ, ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਤੇਰੀ ਤਾਂ ਖਾਤਰ ਵੇ ਮੈਂ ਕਾੜ੍ਹਾ ਪਕਾਇਆ, ਤੇਰੀ ਤੇਰੀ ਖਾਤਰ ਵੇ ਮੈਂ ਕਾੜ੍ਹਾ ਪਕਾਇਆ, ਕਾੜ੍ਹਾ ਪੀਣ ਬਹਾਨੇ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ, ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜੀ ਠਰ ਵੇ ਰਹੀ।
ਤੇਰੀ ਤੇਰੀ ਖਾਤਰ ਵੇ ਮੈਂ ਦੁੱਧ ਕੜ੍ਹਾਇਆ, ਤੇਰੀ ਤਾਂ ਖਾਤਰ ਵੇ ਮੈਂ ਦੁੱਧ ਕੜ੍ਹਾਇਆ, ਦੁੱਧ ਪੀਣ ਦੇ ਬਹਾਨੇ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਤੇਰੀ ਤੇਰੀ ਖਾਤਰ ਵੇ ਮੈਂ ਪਲੰਘ ਢਹਾਇਆ, ਤੇਰੀ ਤੇਰੀ ਖਾਤਰ ਵੇ ਮੈਂ ਪਲੰਘ ਢਹਾਇਆ, ਪਲੰਘੇ ਬਹਿਣ ਬਹਾਨੇ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਤੇਰੀ ਤੇਰੀ ਖਾਤਰ ਵੇ ਮੈਂ ਚੀਰਾ ਰੰਗਾਇਆ, ਤੇਰੀ ਤੇਰੀ ਖਾਤਰ ਵੇ ਮੈਂ ਚੀਰਾ ਰੰਗਾਇਆ, ਚੀਰਾ ਬੰਨ੍ਹਣ ਬਹਾਨੇ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਤੇਰੀ ਤਾਂ ਖਾਤਰ ਵੇ ਮੈਂ ਕੁੜਤਾ ਸਵਾਇਆ, ਤੇਰੀ ਤੇਰੀ ਖਾਤਰ ਵੇ ਮੈਂ ਕੁੜਤਾ ਸਵਾਇਆ, ਕੁੜਤਾ ਪਹਿਨਣ ਦੇ ਭੱਜ ਆ ਜਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਦੇ ਜਾ ਦੇ ਜਾ ਵੇ ਰਜਾਈ ਦਾ ਪੱਲਾ ਵੇ ਮਾਂ ਦਿਆ ਮੱਲਾ, ਮੈਂ ਪਾਲੇ ਖੜ੍ਹੀ ਠਰ ਵੇ ਰਹੀ। ਧੰਨਵਾਦ।